ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਬੀਤੇ ਦਿਨੀ ਪਿੰਡ ਮੋਰੋਂ ਵਿੱਚ ਭਾਰੀ ਮੀਂਹ ਦੌਰਾਨ ਜੋ ਗਰੀਬ ਪਰਿਵਾਰ ਦੇ ਮਕਾਨਾਂ ਦਾ ਨੁਕਸਾਨ ਹੋਇਆ, ਉਸ ਨੂੰ ਲੈ ਕੇ ਪਿੰਡ ਮੋਰੋਂ ਦੇ ਸਰਪੰਚ ਹਰਦੀਪ ਸਿੰਘ ਅਤੇ ਉਸ ਦੇ ਅਮਰੀਕਾ ਰਹਿੰਦੇ ਪਰਿਵਾਰ ਵੱਡੇ ਭਰਾ ਡਾਕਟਰ ਨਵਜੋਤ ਸਿੰਘ ਬੱਲ ਵੱਲੋਂ ਜਿੱਥੇ ਦੁੱਖ ਦੀ ਘੜੀ ਵਿੱਚ ਰਾਸ਼ਨ ਵੰਡਿਆ ਅਤੇ ਮਕਾਨਾਂ ਨੂੰ ਬਚਾਉਣ ਲਈ ਤਰਪਾਲਾਂ ਵੰਡੀਆਂ, ਉੱਥੇ ਅੱਜ ਮਕਾਨਾਂ ਦੀ ਮੁਰੰਮਤ ਲਈ ਆਰਥਿਕ ਮਾਲੀ ਸਹਾਇਤਾ ਕੀਤੀ। ਸਰਪੰਚ ਹਰਦੀਪ ਸਿੰਘ ਵੱਲੋਂ ਆਪਣੇ ਘਰ ਬੁਲਾ ਕੇ ਪੈਸਿਆਂ ਨਾਲ ਭਰੇ ਬੰਦ ਲਿਫਾਫੇ ਗਰੀਬ ਪਰਿਵਾਰਾਂ ਨੂੰ ਵੰਡੇ। ਇਸ ਮੌਕੇ ਗਰੀਬ ਪਰਿਵਾਰਾਂ ਵੱਲੋਂ ਸਰਪੰਚ ਹਰਦੀਪ ਸਿੰਘ ਅਤੇ ਉਸ ਦੇ ਪਿਤਾ ਮਾਸਟਰ ਹਰਬੰਸ ਸਿੰਘ ਅਤੇ ਅਮਰੀਕਾ ਵਸਦੇ ਭਰਾ ਡਾਕਟਰ ਨਵਜੋਤ ਸਿੰਘ ਬੱਲ ਦਾ ਸਹਾਇਤਾ ਕਰਨ ਲਈ ਧੰਨਵਾਦ ਕੀਤਾ। ਇਸ ਮੌਕੇ ਸਰਪੰਚ ਹਰਦੀਪ ਸਿੰਘ ਵੱਲੋਂ ਪਿੰਡ ਮੋਰੋਂ ਦੇ ਵਿਦੇਸ਼ਾਂ ਵਿੱਚ ਵਸਦੇ ਭਰਾਵਾਂ ਨੂੰ ਪਿੰਡ ਦੇ ਲੋਕਾਂ ਦੀ ਮਦਦ ਲਈ ਅੱਗੇ ਆਉਣ ਦੀ ਅਪੀਲ ਕੀਤੀ। ਡਾਕਟਰ ਰਾਣਾ ਆਪਰਾ ਦੀ ਖਾਸ ਰਿਪੋਰਟ।
ਠੀਕ ਹੈ ਜੀ। ਠੀਕ ਹੈ ਜੀ। ਸਰਪੰਚ ਸਾਹਿਬ, ਅੱਜ ਜੋ ਤੁਸੀਂ ਪੈਸਿਆਂ ਦੀ ਵੰਡ ਕੀਤੀ ਆ ਮੀਂਹ ਪੀੜਤਾਂ ਨੂੰ, ਕੀ ਜਾਣਕਾਰੀ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਅਸੀਂ ਪ੍ਰੋਮਿਸ ਕੀਤਾ ਸੀ ਪਹਿਲਾਂ ਕਿ ਸਭ ਤੋਂ ਪਹਿਲਾਂ ਜਿਹੜਾ ਆ ਸਾਰੇ ਘਰਾਂ ਦੇ ਵਿੱਚ ਰਾਸ਼ਨ ਤੇ ਤਰਪਾਲਾਂ ਪਹੁੰਚਾਈਆਂ ਗਈਆਂ, ਤੇ ਅੱਜ ਜੋ ਵਾਅਦਾ ਕੀਤਾ ਗਿਆ ਸੀ ਕਿ ਜਿਹੜੇ ਘਰ ਢਹਿ ਢੇਰੀ ਹੋ ਚੁੱਕੇ ਆ ਪੂਰੀ ਤਰ੍ਹਾਂ ਨਾਲ, ਅਸੀਂ ਉਹਨਾਂ ਨੂੰ ਆਪਣੇ ਕੋਲੋਂ ਆਪਣਾ ਦਸਵੰਧ ਕੱਢ ਕੇ, ਮੇਰੇ ਜੋ ਬ੍ਰਦਰ ਆ US ਦੇ ਵਿੱਚ, ਮੇਰੇ ਫਾਦਰ ਸਾਹਿਬ ਅਤੇ ਮੇਰੇ ਵੱਲੋਂ ਜਿਹੜਾ ਆ ਡੋਨੇਸ਼ਨ ਦਿੱਤੀ ਗਈ ਆ, ਤਾਂ ਕਿ ਜਿਹੜਾ ਉਹਨਾਂ ਦਾ ਜੋ ਵੀ ਆ ਨੁਕਸਾਨ ਹੋਇਆ, ਉਹਨਾਂ ਦੀ ਥੋੜ੍ਹੀ ਭਰਪਾਈ ਕੀਤੀ ਜਾ ਸਕੇ। ਤੇ ਮੈਂ ਫਿਰ ਇੱਕ ਵਾਰ ਰਿਕੁਐਸਟ ਕਰਦਾ ਬਾਕੀ ਲੋਕਾਂ ਨੂੰ ਵੀ, ਜਿਹੜੇ NRI ਵੀਰ ਆ, ਹੱਲੇ ਵੀ ਜਿਹੜਾ ਲੋਕ ਆ ਕਾਫੀ ਮੁਸ਼ਕਿਲ ਦੇ ਵਿੱਚ ਆ, ਉਹ ਬਾਹਰ ਵੱਧ ਤੋਂ ਵੱਧ ਜਿਹੜੀ ਹੈਲਪ ਭੇਜਣ। ਕੁਝ NRI ਵੀਰਾਂ ਵੱਲੋਂ ਹੈਲਪ ਭੇਜੀ ਗਈ ਆ, ਪਰ ਅਫਸੋਸ ਇਸ ਗੱਲ ਦਾ ਆ ਕਿ ਮੇਰੇ ਫਾਦਰ ਸਾਹਿਬ ਨੇ ਬਹੁਤ ਰਿਕੁਐਸਟ ਔਰ ਮੈਸੇਜਿਸ ਪਾਏ ਸੀਗੇ, ਉਹਦੇ ਬਾਵਜੂਦ ਵੀ ਬਹੁਤ ਘੱਟ ਲੋਕ ਜਿਹੜੇ ਆ ਕਿ ਸਾਹਮਣੇ ਆਏ ਆ ਨਿਕਲ ਕੇ। ਮੇਰੀ ਰਿਕੁਐਸਟ ਆ ਕਿ ਅੱਗੇ ਆਓ, ਤਾਂ ਕਿ ਜਿਹੜੇ ਪਰਿਵਾਰ ਇਸ ਮੁਸੀਬਤ ਦੀ ਘੜੀ ਵਿੱਚ ਹੈਗੇ ਆ, ਅਸੀਂ ਉਹਨਾਂ ਦੀ ਹੈਲਪ ਕਰਕੇ ਉਹਨਾਂ ਨੂੰ ਇਸ ਤੋਂ ਬਾਹਰ ਕੱਢ ਸਕੀਏ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਇੱਥੇ ਸਰਪੰਚ ਸਾਹਿਬ ਦੇ ਘਰ ਅਸੀਂ ਇਕੱਠੇ ਹੋਏ ਸੀਗੇ ਤੇ ਡਾਕਟਰ ਨਵਜੋਤ ਸਿੰਘ ਬੱਲ ਵੱਲੋਂ ਮਾਲੀ ਸਹਾਇਤਾ ਭੇਜੀ ਹੈ ਪੀੜਤਾਂ ਦੇ ਘਰਾਂ ਲਈ, ਤੇ ਉਹਨਾਂ ਦੇ ਫਾਦਰ ਸਾਹਿਬ ਤੇ ਸਰਪੰਚ ਹਰਦੀਪ ਸਿੰਘ ਵੱਲੋਂ ਉਹ ਮਾਲੀ ਸਹਾਇਤਾ ਪੀੜਤ ਪਰਿਵਾਰਾਂ ਨੂੰ ਵੰਡੀ ਗਈ। ਅਸੀਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਹੋਰ ਵੀ NRI ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਵੱਧ ਚੜ੍ਹ ਕੇ ਆਪਣੀ ਡੋਨੇਸ਼ਨ ਕਰੋ। ਥੋੜ੍ਹਾ ਥੋੜ੍ਹਾ ਵੀ ਕਰੋਗੇ ਤੁਸੀਂ, ਇੱਥੇ ਬਹੁਤ ਕੁਛ ਬਣ ਜਾਂਦਾ ਆ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਮੈਂ ਸਰਪੰਚ ਸਾਹਿਬ ਅਤੇ ਉਹਨਾਂ ਦੇ ਬ੍ਰਦਰ ਦਾ ਬਹੁਤ ਧੰਨਵਾਦੀ ਹਾਂ ਜੀ, ਉਹਨਾਂ ਨੇ ਸਾਡੀ ਹੈਲਪ ਕੀਤੀ। ਮੈਂ ਸਾਰੇ NRI ਭਰਾਵਾਂ ਨੂੰ ਬੇਨਤੀ ਕਰਦਾ ਕਿ ਸਾਰੇ ਸਾਡੀ ਹੈਲਪ ਕਰੋ। ਸਾਡਾ ਸਾਰਾ ਘਰ ਢਹਿ ਗਿਆ, ਕਈਆਂ ਦੇ ਘਰ ਖਰਾਬ ਹੋ ਗਏ। ਆਪਾਂ ਬਾਹਰ ਵੀ ਹੈਲਪ ਕਰਦੇ ਹਾਂ ਸਾਰਿਆਂ ਦੀ, ਪਰ ਆਪਣੇ ਪਿੰਡ ਵਿੱਚ ਆਫਤ ਆਈ ਹੋਈ ਜੀ ਅਤੇ ਸਾਡੀ ਸਾਰੇ ਹੈਲਪ ਕਰੋ। ਆਪਾਂ ਹੋਰ ਪ੍ਰੋਗਰਾਮ 'ਤੇ ਵੀ ਡੋਨੇਸ਼ਨਾਂ ਇਕੱਠੀਆਂ ਕਰਦੇ ਹੀ ਹਾਂ ਅਤੇ ਆਹ ਮੁਸੀਬਤ ਵੇਲੇ ਵੀ ਸਾਰੇ ਸਾਡੀ ਹੈਲਪ ਕਰੋ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।